ਕਦੋਂ ਦਾ ਨਸ਼ਾ ਕਰਦਾ ਸੀਗਾ?
ਬਾਰਾਂ ਸਾਲ ਹੋ ਗਏ।
ਤੇ ਫਿਰ ਇਦਾਂ ਹੀ ਉਦੋਂ ਦਾ ਚੱਲਦਾ?
ਹਾਂਜੀ, ਇਵੇਂ ਉੱਦਾਂ ਚੱਲਦਾ ਪਿਆ।
ਕਿੰਨੇ ਬੱਚੇ ਆ?
ਇੱਕ ਬੇਟਾ ਦਸ ਸਾਲ।
ਤੇ ਕਦੀ ਡੱਕਿਆ ਨਹੀਂ ਕਦੀ ਦੋਸ਼ੀ?
ਡੱਕਿਆ, ਕੋਸ਼ਿਸ਼ ਕੀਤੀ ਬੜੀ ਜ਼ਿਆਦਾ, ਪਰ ਨਹੀਂ, ਕੋਈ ਸੁਧਾਰ ਨਹੀਂ ਆਇਆ। ਆਪ ਸਮਝੌਤਾ ਕਰਕੇ ਬੈਠ ਗਈ ਬੱਚੇ ਕਰਕੇ, ਬੱਚਾ ਛੱਡਣਾ ਪੈਂਦਾ ਸੀ। ਬੱਚਾ ਨਹੀਂ ਛੱਡਿਆ, ਪਰ ਇਹ ਸਭ ਕੁਝ ਵੇਖ ਲਿਆ।
ਤੇ ਹੁਣ ਰਾਤ ਕੀ ਨਾਮ ਹੈ ਜੀ?
ਚਰਨਜੀਤ ਕੌਰ।
ਕਿਹੜਾ ਪਿੰਡ ਹੈ?
ਭਿੱਖੀਵਿੰਡ।
ਤੇ ਜਿਹੜੇ ਨੌਜਵਾਨ ਦੀ ਨਸ਼ੇ ਨਾਲ ਡੈਥ ਹੋਈ ਹੈ, ਕੀ ਲੱਗਦਾ ਤੁਹਾਡਾ?
ਹਸਬੈਂਡ।
ਕੀ ਨਾਂ ਹੈ?
ਗੁਰਪਿੰਦਰ ਸਿੰਘ।
ਤੇ ਕੀ ਗੱਲ ਕਿੱਦਾਂ ਹੋਈ ਡੈਥ?
ਓਵਰਡੋਸ ਲਾ ਲਈ।
ਕਦੋਂ ਦਾ ਨਸ਼ਾ ਕਰਦਾ ਸੀਗਾ?
ਬਾਰਾਂ ਸਾਲ ਹੋ ਗਏ।
ਤੇ ਫਿਰ ਇਦਾਂ ਹੀ ਉਦੋਂ ਦਾ ਚੱਲਦਾ?
ਹਾਂਜੀ, ਇਵੇਂ ਉੱਦਾਂ ਚੱਲਦਾ ਪਿਆ।
ਕਿੰਨੇ ਬੱਚੇ ਆ?
ਇੱਕ ਬੇਟਾ ਦਸ ਸਾਲ।
ਤੇ ਕਦੀ ਡੱਕਿਆ ਨਹੀਂ ਕਦੀ ਦੋਸ਼ੀ?
ਡੱਕਿਆ, ਕੋਸ਼ਿਸ਼ ਕੀਤੀ ਬੜੀ ਜ਼ਿਆਦਾ, ਪਰ ਨਹੀਂ, ਕੋਈ ਸੁਧਾਰ ਨਹੀਂ ਆਇਆ। ਆਪ ਸਮਝੌਤਾ ਕਰਕੇ ਬੈਠ ਗਈ ਬੱਚੇ ਕਰਕੇ, ਬੱਚਾ ਛੱਡਣਾ ਪੈਂਦਾ ਸੀ। ਬੱਚਾ ਨਹੀਂ ਛੱਡਿਆ, ਪਰ ਇਹ ਸਭ ਕੁਝ ਵੇਖ ਲਿਆ।
ਤੇ ਹੁਣ ਰਾਤ ਕਿੱਦਾਂ ਪਤਾ ਲੱਗਾ ਫਿਰ ਤੁਹਾਨੂੰ?
ਫੋਨ ਆਉਂਦਾ ਸਵੇਰੇ, ਸੁਬਾਹ ਫੋਨ ਆਉਂਦਾ ਹੈ। ਹਾਂਜੀ, ਡੈਥ ਓਵਰਡੋਜ਼ ਆਉਣ ਵਾਲੀ ਹੋਈ ਹੈ।
ਡੈਥ ਓਵਰਡੋਜ਼, ਡੈਥ ਓਵਰਡੋਜ਼ ਨਾਲ ਹੀ? ਤੇ ਫਿਰ ਨਸ਼ਾ ਫਿਰ ਕਾਫੀ ਆ ਫਿਰ ਇਹ ਇਲਾਕੇ ਦੇ ਵਿੱਚ।
ਹਾਂਜੀ।
ਕੀ ਨਾਮ ਹੈ ਜੀ ਆਪਣਾ?
ਸਵਿੰਦਰ ਸਿੰਘ ਜੀ।
ਕਿਹੜਾ ਪਿੰਡ ਹੈ?
ਬੇਗੇਪੁਰੇ ਜੀ।
ਜਿਹੜਾ ਅਹ, ਨੌਜਵਾਨ ਦੀ ਨਸ਼ੇ ਨਾਲ ਡੈਥ ਹੋਈ, ਕੀ ਲੱਗਦਾ ਤੁਹਾਡਾ?
ਇਹ ਮੇਰੇ ਜੀਜਾ ਜੀ ਹੈ ਜੀ।
ਕੀ ਨਾਮ ਹੈ?
ਗੁਰਪਿੰਦਰ ਸਿੰਘ ਜੀ।
ਡੈਥ ਕਿੱਦਾਂ ਹੋਈ ਹੈ?
ਡੈਥ ਨਸ਼ੇ ਦੀ ਓਵਰਡੋਜ਼ ਲਾਉਣ ਦੇ ਨਾਲ ਜੀ।
ਕਦੋਂ ਕਿੱਦਾਂ ਕਰਦਾ ਸੀ ਨਸ਼ਾ?
ਇਹ ਬੜਾ ਚਿਰ ਦਾ, ਬਾਰਾਂ ਤੇਰਾਂ ਸਾਲ ਤੋਂ ਬੜਾ ਯਾਰ, ਦੋ ਤਿੰਨ ਵਾਰੀ ਪਹਿਲਾਂ ਵੀ ਇਹਨੂੰ ਟੀਕੇ ਟੂਕੇ ਦਾਖਲ ਵੀ ਕਰਵਾਇਆ ਸੀਗਾ, ਪਰ ਨਹੀਂ ਸਮਝਿਆ ਹੈਗਾ ਇਹ।
ਤੇ ਫਿਰ ਕਿੱਦਾਂ ਪਤਾ ਲੱਗਦਾ ਵੀ ਡੈਥ ਹੋ ਗਈ?
ਇਹ ਫੋਨ ਗਿਆ ਜੀ ਸਵੇਰੇ।
ਤੇ ਜਦੋਂ ਫਿਰ ਤੁਸੀਂ ਕੋਲ ਗਏ, ਫਿਰ ਡੈੱਡ ਬੋਡੀ 'ਚ ਲੱਗੇ ਕੋਈ ਟੀਕੇ ਸਰਿੰਜਾਂ ਵਗੈਰਾ?
ਸਰਿੰਜਾਂ ਵਗੈਰਾ ਪਈਆਂ ਸੀਗੀਆਂ ਸਾਰਾ ਜੀ।
ਸਰੀਰ ਆਕੜਿਆ ਪਿਆ?
ਸਰੀਰ ਆਕੜਿਆ ਪਿਆ ਉਦਾਂ ਹੀ, ਅਜੇ ਵੀ ਉਦਾਂ ਹੀ ਹੈ ਜੀ।
ਤੇ ਹੁਣ ਅਹ, ਥਾਣੇ ਆਏ ਸੀ ਕਿ ਪੁਲਿਸ ਕਾਰਵਾਈ ਕਰ ਰਹੀ ਹੈ?
ਹਾਂਜੀ ਹਾਂਜੀ, ਪੁਲਿਸ ਕਾਰਵਾਈ, ਕਾਨੂੰਨੀ ਕਾਰਵਾਈ।
ਕੀ ਮੰਗ ਕਰਦੇ ਜੋ ਨਸ਼ੇ?
ਮੰਗ ਇਹ ਕਰਦੇ ਆ ਵੀ ਇਹ ਨਸ਼ਾ ਇਹਨੂੰ ਬੰਦ ਕਰਕੇ, ਵੇਖੋ ਕਈ ਘਰ ਬਰਬਾਦ ਹੋ ਚੁੱਕੇ ਆ, ਇਸ ਨੂੰ ਜਿਹੜਾ ਵਾ ਉਹ ਮਤਲਬ ਵੀ ਰੋਕਣ ਦੀ ਕੋਸ਼ਿਸ਼ ਕੀਤੀ ਜਾਵੇ।
ਕੀ ਨਾਮ ਹੈ ਜੀ?
ਗੁਰਸੇਵਕ ਸਿੰਘ।
ਕਿਹੜਾ ਪਿੰਡ ਹੈ?
ਭਿੱਖੀਵਿੰਡ।
ਜਿਹੜੇ ਲੜਕੇ ਦੀ ਨਸ਼ੇ ਦੇ ਟੀਕੇ ਨਾਲ ਡੈਥ ਹੋਈ ਆ, ਕੀ ਲੱਗਦਾ ਤੁਹਾਡਾ?
ਇਹ ਮੇਰੇ ਚਾਚਾ ਜੀ ਦਾ ਲੜਕਾ ਜੀ।
ਕੀ ਨਾਂ ਹੈ?
ਗੁਰਪਿੰਦਰ ਸਿੰਘ।
ਕਿਹੜੇ ਪਿੰਡ ਦਾ ਰਹਿਣਾ?
ਇਹ ਭਿੱਖੀਵਿੰਡ।
ਡੈਥ ਕਿੱਦਾਂ ਹੋਈ ਹੈ?
ਡੈਥ ਵੀ ਨਸ਼ਾ ਹੀ ਕਰਦਾ ਸੀ ਵੈਸੇ। ਕੱਲ੍ਹ ਦਾ ਕੰਮ ਤੇ ਗਿਆ ਸੀ ਘਰੋਂ, ਪ੍ਰਾਈਵੇਟ ਹੀ ਕੰਮ ਕਰਦਾ ਕਿਤੇ ਇੱਧਰ ਜਲੰਧਰ ਵਾਲੀ ਸਾਈਡ, ਕੋਈ ਪ੍ਰੋਬਲਮ ਚਲਾਉਂਦਾ ਮਸ਼ੀਨ। ਤੇ ਘਰੋਂ ਤੇ ਇਹੀ ਆ ਵੀ ਕੰਮ ਤੇ ਗਿਆ ਤੇ ਕੱਪੜੇ ਵੀ ਲੈ ਕੇ ਗਿਆ ਘਰੋਂ, ਦੱਸਣ ਦਿਆ ਵਾਈਫ ਉਹਦੀ ਵੀ ਤੇ ਕਿੱਟ ਪਤਾ ਨਹੀਂ ਕਿੱਥੇ ਰੱਖ ਕੇ ਤੇ ਕੋਈ ਨਸ਼ੇ ਦੀ ਡੋਜ਼, ਓਵਰਡੋਜ਼ ਦੇ ਨਾਲ ਮਤਲਬ ਡੈਥ ਹੋ ਗਈ।
ਸਿਰਿੰਜ ਵਗੈਰਾ ਮਿਲੀ ਲਾਗੋਂ?
ਸਰਿੰਜਾਂ ਕਾਫੀ ਉੱਥੇ ਲਾਗੇ ਹੋਰ ਵੀ ਕਾਫੀ ਪਈਆਂ, ਜਿੱਥੇ ਕਿ ਤੁਹਾਨੂੰ ਪਤਾ ਬੰਦਾ ਨ- ਨਸ਼ਾ ਨੁਸ਼ਾ ਕਰਦਾ ਹੁੰਦਾ ਹੀ ਹੈ ਸਮਾਨ ਉੱਥੇ।
ਕਿੰਨੇ ਕੁ ਚਿਰ ਦਾ ਨਸ਼ਾ ਕਰਦਾ ਸੀਗਾ?
ਨਸ਼ਾ ਜੀ ਇਹ ਕਾਫੀ ਚਿਰ ਹੀ ਹੋ ਗਿਆ ਇਹਨੂੰ, ਹਾਂ, ਪੁਰਾਣਾ ਹੀ ਕਰਦਾ ਹੈ। ਹਾਂਜੀ।
ਤੇ ਡੈਥ ਰਾਤੀ ਹੋਈ ਕਿ ਜਾਂ ਦਿਨੇ?
ਡੈਥ ਵੇਖੋ, ਡੈੱਡ ਬੋਡੀ ਤੋਂ ਜਿੱਦਾਂ ਮਤਲਬ ਆਕੜੀ ਪਈ, ਉਸ ਹਿਸਾਬ ਨਾਲ ਰਾਤ ਹੀ ਸ਼ਾਇਦ ਮਤਲਬ ਕੋਕ ਵੀ ਸ਼ਾਮੀ ਕਦੇ ਵੇਖਿਆ ਨਹੀਂ। ਉਹ ਜਿੱਥੇ ਡਿੱਗਾ ਸੀ ਉੱਥੇ ਓਲਾ ਜਿਹਾ ਸੀ, ਮਤਲਬ ਕੰਧ ਦਾ ਚਾਦਰ ਵਲਿਆ ਹੋਇਆ ਸੀ ਉੱਥੇ, ਤੇ ਇਸ ਕਰਕੇ ਮਤਲਬ ਕਿਸੇ ਨੂੰ ਪਤਾ ਨਹੀਂ ਲੱਗਾ ਰਾਹ ਦਾ ਕਰਕੇ।
ਤੇ ਨਸ਼ਾ ਫਿਰ ਕਾਫੀ ਆ ਭਿੱਖੀਵਿੰਡ ਦੇ ਵਿੱਚ?
ਨਸ਼ਾ ਜੀ ਵੇਖੋ ਸਾਰਿਆਂ ਨੂੰ ਪਤਾ ਹੀ ਹੈ ਨਸ਼ਾ ਜਿੱਥੇ ਹੈਗਾ, ਮਤਲਬ ਸਾਡੇ ਭਾਅ ਦਾ ਤਾਂ ਫਿਰ ਕਾਫੀ ਹੈ, ਜਿੱਦਾਂ ਸਾਡਾ ਹੁਣ ਬੱਚੇ ਦੀ ਡੈਥ ਹੋ ਗਈ ਹੈ,
ਤੇ ਕਿੰਨੇ ਜੀ ਹੁਣ ਪਰਿਵਾਰ ਪਿੱਛੇ, ਕੀ ਕੀ ਕਿਹੜੇ ਜੀ ਹੈ?
ਪਰਿਵਾਰ 'ਚ ਫਾਦਰ ਸਾਹਿਬ, ਮਦਰ, ਉਹਦੇ ਵਾਈਫ ਹੈ, ਇੱਕ ਬੇਟਾ ਦਸ ਸਾਲ ਦਾ। ਹਾਂ, ਸਿਸਟਰ ਸਿਸਟਰ ਹੈ, ਸਿਸਟਰ ਵਿਆਹੇ ਹੋਏ ਉਹਨਾਂ ਦੇ।
ਹੋਰ ਕੋਈ ਪ-
ਹਾਂ।
ਠੀਕ। ਸਰ, ਇੱਕ ਭਿੱਖੀਵਿੰਡ ਪਿੰਡ ਦੇ ਵਿੱਚ ਨੌਜਵਾਨ ਦੀ ਨਸ਼ੇ ਨਾਲ ਮੌਤ ਹੋਈ ਹੈ ਸਰ, ਕੀ ਨਾਂ ਆ, ਕੀ ਪਹਿਚਾਣ ਹੋਈ ਤੇ ਸਰ ਕਿੱਥੋਂ ਜਿਹੜੀ ਇਹ ਡੈੱਡ ਬੋਡੀ ਮਿਲੀ ਹੈ?
ਹਾਂ, ਸਵੇਰੇ ਇਨਫੋਰਮੇਸ਼ਨ ਆਈ ਸੀ ਕਿ ਇੱਦਾਂ ਡਰੇਨ ਦੇ ਲਾਗੇ ਇੱਕ ਡੈੱਡ ਬੋਡੀ ਪਈ ਆ ਤੇ ਜਦੋਂ ਜਾ ਕੇ ਚੈੱਕ ਕੀਤਾ ਇਹਦਾ, ਇਹਦੇ ਅਹ, ਪੈਂਟ ਦੇ ਵਿੱਚੋਂ ਸਾਨੂੰ ਪਰਸ ਮਿਲ ਗਿਆ। ਪਰਸ ਦੇ ਵਿੱਚੋਂ ਇਹਦਾ ਮੋਬਾਈਲ ਨੰਬਰ ਕੰਟੈਕਟ ਲੱਭ ਗਿਆ ਸੀ। ਇਹਦੇ ਘਰਦਿਆਂ ਨੇ ਕੰਟੈਕਟ ਕੀਤਾ। ਇਹਦਾ ਸਾਲਾ ਹੈ ਇੱਥੇ ਸ਼ਹਿਬਾਜ਼ਪੁਰ ਦੇ ਲਾਗੇ ਬੇਗੇਪੁਰ ਦਾ, ਉਹਦੇ ਨਾਲ ਕੰਟੈਕਟ ਹੋਇਆ ਸੀ, ਉਹ ਆ ਗਏ ਮੌਕੇ ਦੇ ਉੱਤੇ। ਇਹਦੀ ਪਹਿਚਾਣ ਹੋਈ ਆ ਗੁਰਪਿੰਦਰ ਸਿੰਘ ਸਨ of Balraj Singh ਤੇ ਭਿੱਖੀਵਿੰਡ ਦਾ ਰਹਿਣ ਵਾਲਾ, ਤੀਹ ਪੈਂਤੀ ਸਾਲ ਦੀ ਇਹਦੀ ਉਮਰ ਹੈ ਤੇ ਇਹ ਵੀ ਪਤਾ ਲੱਗਿਆ ਕਿ ਮਾੜਾ ਮੋਟਾ ਨਸ਼ਾ ਨੁਸ਼ਾ ਵੀ ਕਰਦਾ ਸੀ। ਵੈਸੇ ਜੀਸੀਬੀ ਆਪਰੇਟਰ ਹੈ, ਜਲੰਧਰ ਕਿਸੇ ਕੰਪਨੀ 'ਚ ਕੰਮ ਕਰਦਾ।
ਤੇ ਕੋਈ ਸਰ ਲਾਗੋਂ ਕੋਈ ਅਹ, ਸ਼ੱਕੀ ਜਿਵੇਂ ਮੰਨ ਲਓ ਸਿਰਿੰਜ ਵਗੈਰਾ ਉਹ ਮਿਲ?
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲਬਾਤ ਨਹੀਂ, ਕੋਈ ਸੱਟ ਪੇਟ ਨਹੀਂ ਹੈ, ਬਿਲਕੁਲ ਠੀਕ ਠਾਕ ਹੈ।
ਤੇ ਹੁਣ ਪੁਲਿਸ ਕੀ ਕਾਰਵਾਈ ਕੀ ਕੀਤੀ ਹੈ ਇੱਕ ਸੌ ਚੁਹੱਤਰ ਦੀ?
ਹੁਣ ਇਹਦੀ ਫਿਲਹਾਲ ਇੱਕ ਸੌ ਚੁਹੱਤਰ ਦੀ ਕਾਰਵਾਈ ਕਰ ਰਹੇ ਹਾਂ। ਕਮ ਸੇ ਕਮ ਇਹਦਾ ਕਾਜ਼ ਆਫ ਡੈਥ ਪਤਾ ਲੱਗੇ ਸਾਨੂੰ, ਉਹਦੇ ਬਾਅਦ ਪ੍ਰੋਸੀਡ ਔਨ ਕਰਾਂਗੇ।